ਆਹ ਕੀ ਹੈ ਜੀ? ਦਸ ਕੁ ਦਿਨ ਤਾਂ ਤੁਸੀਂ ਸਾਡੀ ਵਧੀਆ ਸੇਵਾ ਕਰੇ ਜਿਹੜੇ ਕੰਮ ਸ਼ੁਰੂ ਕਰਿਆ ਸੀਗਾ, ਹੁਣ ਤਾਂ ਤੁਸੀਂ ਉਹੀ ਮੂਤ ਮਤਰਾਲ ਜਾ ਕਰਕੇ ਫੜਾਈ ਜਾਂਦੇ ਹੋ ਸਾਨੂੰ।
ਮੂਤ ਮਤਰਾਲ ਕੋਈ ਨਹੀਂ ਬੱਚੂ, ਮੈਨੂੰ ਯਾਦ ਕਰੇਗਾ ਯਾਦ। ਮੈਂ ਤੁਹਾਨੂੰ ਰੋਜ਼ ਦੋ ਪੱਚੀ ਦੀ ਚਾਹ ਕਰਕੇ ਪਿਉਣੀ ਆ।
ਇਹ ਦੋ ਪੱਚੀ ਦਾ ਕੀ ਮਤਲਬ ਹੈ ਜੀ?
ਮਤਲਬ ਦੋ ਗਲਾਸ ਦੁੱਧ ਦੇ, ਪੱਚੀ ਚਮਚੇ ਚਾਹ ਦੇ।
ਉਰੇ ਆ, ਗੱਲ ਸੁਣ, ਐਂ ਕਰ, ਸਮੈਟਰ ਲਾ ਜਾ ਕੇ ਗਿਰਾ ਜਾ। ਸਿਰਫ ਪੰਦਰਾਂ ਦਿਨਾਂ ਬਾਅਦ।
ਵੇ ਮਿਸਤਰੀਆ!
ਹਾਂਜੀ।
ਜਿਹੜਾ ਤੁਸੀਂ ਬਰਾਂਡੇ 'ਚ ਪਲਾਸਟਰ ਕਰਕੇ ਗਓਗੇ, ਉਹ ਤਾਂ ਤੁਸੀਂ ਕੋਕੇ ਜੜਤੇ।
ਆ ਜਿਹੜਾ ਤੁਸੀਂ ਬਾਥਰੂਮ ਤੇ ਕਰਕੇ ਗਏ ਹੋ, ਇਹਦੀ ਜਮੀ ਜਖਣਾ ਵੜਤੀ, ਸਾਰਾ ਖਲੇਪੜ ਬਣ ਬਣ ਪਲਾਸਟਰ ਲੈ ਗਿਆ।
ਜੇ ਤੁਸੀਂ ਸਾਨੂੰ ਪੱਚੀ ਦੋ ਦੀ ਚਾਹ ਬਣਾ ਕੇ ਦੇ ਸਕਦੇ ਹੋ ਜੀ, ਫਿਰ ਅਸੀਂ ਪੱਚੀ ਇੱਕ ਦਾ ਪਲਾਸਟਰ ਨਹੀਂ ਕਰ ਸਕਦੇ?
ਮਤਲਬ?
ਮਤਲਬ?
ਮਤਲਬ ਪੱਚੀ ਬੱਠਲ ਬਰੇਤੀ ਦੇ, ਇੱਕ ਸੀਮੈਂਟ ਦਾ।